ਤੂੰ ਆ ਗਿਆ, ਤੂੰ ਤਾਂ ਖਾਸਾ ਬੋਲਿਆ ਸੀ ਓਏ। ਓਏ, ਉਹੀ ਹੈ, ਲਿਆ ਲਿਆ ਇਹਨੂੰ, ਇਹ ਤਾਂ ਬੜਾ ਬੋਲਿਆ ਸੀ ਨੈਟ ਤੇ ਵੀ। ਆਹ ਬੱਬੂ ਮਾਨ ਸਾਨੂੰ ਧੋਖਾ, ਕਿੱਥੇ ਦੇ ਗਿਆ ਧੋਖਾ ਓਏ? ਹੈਂ, ਲੈ ਆ ਆ ਗਿਆ ਡਿੱਕੇ, ਆ ਜਾ। ਇਹ ਪੱਚੀ ਤੀਹ ਸਾਲ ਦੇ ਮੇਰੇ ਕੋਲ ਆਉਂਦੇ ਆ। ਜ਼ਿੰਦਗੀ 'ਚ ਇੱਕ ਚੀਜ਼ ਯਾਦ ਰੱਖੋ ਛੋਟੇ ਵੀਰੋ, ਤੁਸੀਂ ਛੋਟੇ ਹੋ ਮੇਰੇ ਤੋਂ, ਜਿਹੜੇ ਹਾਣੀ ਆ ਉਹਨਾਂ ਨੂੰ ਤਾਂ ਪਤਾ ਹੈ। ਕਦੇ ਉੱਬਲਣਾ ਨਹੀਂ, ਕਦੇ ਗੁੱਸੇ 'ਚ ਨਹੀਂ ਆਉਣਾ, ਕਦੇ ਤੈਸ਼ 'ਚ ਨਹੀਂ ਆਉਣਾ। ਹੁਣ ਤੈਨੂੰ ਮੈਂ ਗੱਲ ਦੱਸਦਾ ਵੀ ਮੈਂ ਕਿਉਂ ਨਹੀਂ ਸੀ ਆਇਆ। ਆ ਜਾ ਜ਼ਰੂਰ ਜਰਾ ਪੁੱਛ ਸਵਾਰ ਕੇ ਫਿਰ ਸਾਰਿਆਂ ਦਾ।
ਬਾਈ, ਤੁਹਾਨੂੰ ਵੀ ਸਭ ਨੂੰ ਪਤਾ ਵੀ ਇਹ ਤੋਂ ਬਿਨਾਂ ਸਾਡਾ ਹੁਣ ਮੇਲਾ ਕਦੀ ਹੋਣਾ ਨਹੀਂ ਜ਼ਿੰਦਗੀ 'ਚ, ਤੇ ਇਹੀ ਸਾਡੀ ਪਿਛਲੀ ਵਾਰੀ ਵੀ ਸਾਨੂੰ ਇਹ ਪਤਾ ਹੀ ਹਜੇ ਤੱਕ ਵੀ ਨਹੀਂ ਪਤਾ ਲੱਗਿਆ ਵੀ ਹੋਇਆ ਕਿਆ ਸਾਡੇ ਨਾਲ।
ਨਹੀਂ ਫਿਰ ਇੰਨਾ ਉੱਬਲ ਕਾਹਦਾ ਗਿਆ ਸੀ?
ਭੋਲੂ ਸਰਦਾਰ ਦਾ ਤੈਨੂੰ।
ਮੈਂ ਇਸ ਲਈ ਨਹੀਂ ਸੀ ਆਇਆ, ਸੁਣੋ, ਕਿਉਂਕਿ ਉਦੋਂ ਕੌਮੀ ਇਨਸਾਫ ਮੋਰਚਾ ਲੱਗਿਆ ਸੀ। ਮੈਂ ਇਹਨਾਂ ਨੂੰ ਕਿਹਾ ਸੀ ਛੋਟੇ ਵੀਰ ਨੱਚਦੇ ਚੰਗੇ ਨਹੀਂ ਲੱਗਦੇ, ਉੱਥੇ ਉਹਨਾਂ ਸਿੰਘਾਂ ਦੀ ਗੱਲ ਹੋ ਰਹੀ ਹੈ, ਇਸ ਕਰਕੇ ਨਹੀਂ ਸੀ ਆਇਆ। ਉਹ ਪੈਸਾ ਪੂਸਾ ਤਾਂ ਬਾਅਦ ਦੀਆਂ ਗੱਲਾਂ ਯਾਰ, ਮੈਂ ਕਿਹੜੇ, ਮੈਂ ਪੱਚੀ ਸਾਲ 'ਚ ਜੋ ਕਮਾਇਆ ਉਹ ਗਰੀਬਾਂ 'ਚ ਵੰਡਿਆ। ਮੇਰੇ ਕੋਲ ਇੱਕੋ ਘਰ ਆ, ਉਹ ਮੇਰੇ ਪਿਓ ਨੇ ਲੈ ਕੇ ਦਿੱਤਾ ਸੀ। ਜ਼ਮੀਨ ਵਧੀ ਨਹੀਂ ਘਟੀ ਹੈ, ਇਸ ਕਰਕੇ ਮੇਰਾ ਸ਼ੌਕ ਹੈ, ਪੈਸਾ ਬਾਅਦ ਦੀਆਂ ਗੱਲਾਂ। ਸੋ ਕਦੇ ਉੱਬਲਣਾ ਨਹੀਂ ਮੇਰੀ ਜਾਨ। ਲੈ।